ਜੈ ਹਿੰਦ। ਥਾਣਾ ਸਾਈਬਰ ਅ, ਕ੍ਰਾਈਮ ਬਠਿੰਡਾ ਵਿਖੇ ਕੁਝ ਦਿਨ ਪਹਿਲਾਂ ਇੱਕ ਡਿਜੀਟਲ ਅਰੈਸਟ ਦੇ ਨਾਮ ਪਰ ਚੌਵੀ ਲੱਖ ਰੁਪਏ ਦੀ ਧੋਖਾਧੜੀ ਹੋਣ ਸੰਬੰਧੀ ਕੰਪਲੇਂਟ ਮੌਸੂਲ ਹੋਈ ਸੀ। ਜੋ ਇਹ ਕੰਪਲੇਂਟ ਹੈਗੀ ਹੈ, ਅ, ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ, ਉਹਦੇ ਵੱਲੋਂ ਦਿੱਤੀ ਗਈ ਸੀ, ਜਿਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਸੀ ਕਿ ਅ, ਕੁਝ ਨਾਮਲੂਮ ਵਿਅਕਤੀਆਂ ਵੱਲੋਂ ਵੱਖ-ਵੱਖ ਲਾ ਐਨਫੋਰਸਮੈਂਟ ਏਜੰਸੀਆਂ ਦਾ ਖੁਦ ਨੂੰ ਨੁਮਾਇੰਦਾ ਦੱਸ ਕੇ ਅ, ਉਹਨੂੰ video calls, WhatsApp video calls, WhatsApp calls ਤੇ ਸਧਾਰਨ ਕਾਲਾਂ ਕਰਕੇ ਡਰਾ ਕੇ, ਵੱਖ-ਵੱਖ ਕੇਸਾਂ 'ਚ ਸ਼ਮੂਲੀਅਤ ਹੋਣ ਸੰਬੰਧੀ ਡਰਾ ਕੇ ਉਸ ਪਾਸੋਂ ਕਰੀਬ ਚੌਵੀ ਲੱਖ ਰੁਪਏ ਜਿਹੜੇ ਉਹ ਹਾਸਲ ਕਰ ਲਏ ਆ। ਤੇ ਜਿਹਦੇ ਅ, ਮੱਦੇਨਜ਼ਰ ਅਸੀਂ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਵਿਖੇ ਚੀਟਿੰਗ ਅਤੇ ਫੋਰਜਰੀ ਦੀਆਂ ਵੱਖ-ਵੱਖ ਧਾਰਾਵਾਂ ਹੇਠ ਜਿਹੜਾ ਹੈਗਾ ਮੁਕੱਦਮਾ ਨੰਬਰ ਉਨੱਤੀ ਮਿਤੀ ਸਤਾਈ ਬਾਰਾਂ ਪੱਚੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਟੈਕਨੀਕਲ ਗਰਾਊਂਡਸ ਦੇ ਬਿਹਾਫ ਤੇ ਕੀਤੀ ਜਾ ਰਹੀ ਹੈ, ਜੋ ਅ, ਜਲਦ ਹੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਟਰੇਸ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀ ਯੋਗ ਅਗਵਾਈ ਹੇਠ ਥਾਣਾ ਸਾਈਬਰ ਕ੍ਰਾਈਮ ਅ, ਬਠਿੰਡਾ ਦੀ ਟੀਮ ਹੈ ਜਿਹੜੀ, ਉਹ ਸਾਈਬਰ ਕ੍ਰਾਈਮ ਨਾਲ ਨਜਿੱਠਣ ਲਈ ਵਚਨਬੱਧ ਹੈ। ਅ, ਇਸ ਤੋਂ ਇਲਾਵਾ ਅ, ਤੁਹਾਨੂੰ ਡਿਜੀਟਲ ਅਰੈਸਟ ਬਾਰੇ ਥੋੜ੍ਹੀ ਸੰਖੇਪ ਜਾਣਕਾਰੀ ਦੇਣਾ ਚਾਹਾਂਗੇ ਕਿ ਕੋਈ ਵੀ ਅ, ਵਿਅਕਤੀ, ਨਾਮਲੂਮ ਵਿਅਕਤੀ ਜੇਕਰ ਤੁਹਾਨੂੰ ਕੋਈ WhatsApp ਤੇ ਜਾਂ ਟੈਕਸਟ ਮੈਸੇਜ ਜਾਂ ਫੋਨ ਕਾਲ ਕਰਕੇ ਖੁਦ ਨੂੰ ਲਾ ਐਨਫੋਰਸਮੈਂਟ ਏਜੰਸੀ ਦਾ ਕੋਈ ਮੈਂਬਰ ਦੱਸ ਕੇ ਤੁਹਾਡੀ ਕੋਈ ਨਿੱਜੀ ਜਾਂ ਕੋਈ ਵਿੱਤੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ, ਤਾਂ ਉਹਨੂੰ ਅਜਿਹੀ ਜਾਣਕਾਰੀ ਨਹੀਂ ਦੇਣੀ। ਜੇਕਰ ਅ, ਕਿਸੇ ਲਾ ਐਨਫੋਰਸਮੈਂਟ ਏਜੰਸੀ ਨੂੰ ਤੁਹਾਡੀ ਕੋਈ ਜ਼ਰੂਰਤ ਹੈ, ਤਾਂ ਉਹ ਤੁਹਾਨੂੰ ਆਪਣੇ ਦਫ਼ਤਰ ਜਾਂ ਸੰਬੰਧਿਤ ਥਾਣਾ ਬੁਲਾ ਕੇ ਆਪ ਪਾਸੋਂ ਜਿਹੜੀ ਹੈਗੀ ਆ ਪੁੱਛਗਿੱਛ ਕਰੇਗੀ। ਆਨਲਾਈਨ ਜਾਂ ਡਿਜੀਟਲੀ ਅਰੈਸਟ ਹੋਣ ਦੀ ਕੋਈ ਵੀ ਜਿਹੜਾ ਪ੍ਰਾਵਧਾਨ ਉਹ ਭਾਰਤੀ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ। ਜੈ ਹਿੰਦ।